ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸੰਗਰਾਂਦ ਵਾਲੇ ਦਿਨ ਤੁਸੀਂ ਗੁਰੂ ਘਰ ਦੇ ਵਿੱਚ ਇਹ ਤਿੰਨ ਚੀਜ਼ਾਂ ਦੇ ਕੇ ਆਉਣੀਆਂ ਹਨ। ਫਿਰ ਵੇਖਿਓ ਤੁਹਾਡਾ ਘਰ ਪੂਰਾ ਹੀ ਧਨ ਦੌਲਤ ਨਾਲ ਭਰ ਜਾਵੇਗਾ, ਖੁਸ਼ੀਆਂ ਖੇੜਿਆਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸੰਗਰਾਂਦ ਵਾਲੇ ਦਿਨ ਤੁਸੀਂ ਗੁਰੂ ਘਰ ਇਹ ਤਿੰਨ ਚੀਜ਼ਾਂ ਦੇ ਕੇ ਆਉਣੀਆਂ ਹਨ। ਫਿਰ ਵੇਖਿਓ ਤੁਹਾਡਾ ਪੂਰਾ ਹੀ ਘਰ ਸੁੱਖ ਸ਼ਾਂਤੀ ਨਾਲ ਭਰ ਜਾਵੇਗਾ। ਪੂਰੇ ਘਰ ਵਿੱਚ ਪਰਮ ਪਿਤਾ ਪਰਮੇਸ਼ਵਰ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਅੱਜ ਇਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ, ਪਰ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇ ਦੇਣੇ ਅਤੇ ਨਾਲ ਹੀ ਇੱਕ ਵਾਰ ਤੁਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਬੋਲ ਦੇਣਾ ਤਾਂ ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ, ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇ। ਸਾਧ ਸੰਗਤ ਜੀ, ਇਸ ਕਥਾ ਵਿਚਾਰ ਨੂੰ ਤੁਸੀਂ ਪੂਰਾ ਹੀ ਸਰਵਣ ਕਰਨਾ ਹੈ। ਜਿਵੇਂ ਤੁਹਾਨੂੰ ਪਤਾ ਹੈ ਸਾਧ ਸੰਗਤ ਜੀ ਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ। ਇਹ ਇੱਕ ਪਵਿੱਤਰ ਸਮਾਂ ਹੁੰਦਾ ਹੈ ਜੋ ਸਾਡੇ ਜੀਵਨ ਦੇ ਹਰ ਹਨੇਰੇ ਨੂੰ ਰੱਬ ਦੀ ਅਨੰਤ ਰੌਸ਼ਨੀ ਨਾਲ ਮਿਟਾ ਦਿੰਦਾ ਹੈ। ਪਰ ਅਜੋਕੇ ਸਮੇਂ ਵਿੱਚ ਅਸੀਂ ਆਪਣੇ ਘਰਾਂ ਨੂੰ ਦੀਵਿਆਂ ਨਾਲ ਤਾਂ ਸਜਾ ਲੈਂਦੇ ਹਾਂ, ਪਰ ਸਾਡੇ ਦਿਲਾਂ ਵਿੱਚ ਅਜੇ ਵੀ ਅੰਧਕਾਰ ਦੀ ਇੱਕ ਡੂੰਘੀ ਪਰਤ ਜਮ੍ਹਾਂ ਹੋ ਚੁੱਕੀ ਹੈ। ਸਾਡੇ ਘਰਾਂ ਦੀਆਂ ਚਮਤਕਾਰ ਸਜਾਵਟਾਂ ਤੇ ਰੰਗ ਬਿਰੰਗੀਆਂ ਲਾਈਟਾਂ ਹੀ ਬਹੁਤ ਸੁੰਦਰਤਾ ਨੂੰ ਵਧਾਉਂਦੀਆਂ ਹਨ, ਪਰ ਸਾਧ ਸੰਗਤ ਜੀ, ਸਾਡਾ ਅੰਦਰੂਨੀ ਸਕੂਨ ਅਤੇ ਆਤਮਿਕ ਸ਼ਾਂਤੀ ਅਜੇ ਵੀ ਸਾਡੇ ਜੀਵਨ ਵਿੱਚੋਂ ਗਾਇਬ ਹੋ ਚੁੱਕੀ ਹੈ। ਬਹੁਤੇ ਪਰਿਵਾਰਾਂ ਵਿੱਚ ਅੱਜ ਵੀ ਦੁੱਖ ਤਕਲੀਫਾਂ, ਪੈਸੇ ਦੀ ਸਮੱਸਿਆ ਜਾਂ ਫਿਰ ਬਿਮਾਰੀ ਨੂੰ ਲੈ ਕੇ ਪਰੇਸ਼ਾਨੀ ਚੱਲਦੀ ਹੀ ਰਹਿੰਦੀ ਹੈ। ਸਾਧ ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਨੂੰ ਸੰਪੂਰਨਤਾ ਦੇ ਨਾਲ ਭਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ, ਪਰ ਸਾਡੀ ਆਤਮਾ ਅਜੇ ਵੀ ਸੁੱਕੀ ਹੈ ਅਤੇ ਖਾਲੀ ਮਹਿਸੂਸ ਕਰਦੀ ਹੈ। ਸਾਧ ਸੰਗਤ ਜੀ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹ ਸਿਖਾਉਂਦੇ ਹਨ ਕਿ ਅਸਲੀ ਦੀਵਾਲੀ ਉਹ ਨਹੀਂ ਜੋ ਸਿਰਫ ਤੇਲ ਦੇ ਦੀਵਿਆਂ ਨਾਲ ਬਲਦੀ ਹੈ, ਸਗੋਂ ਉਹ ਹੈ ਜੋ ਸਾਡੇ ਆਤਮਾ ਦੇ ਅੰਧਕਾਰ ਨੂੰ ਦੂਰ ਕਰਕੇ ਸਾਡੇ ਅੰਦਰ ਪਰਮ ਪਿਤਾ ਪਰਮੇਸ਼ਵਰ ਜੀ ਦੀ ਕਿਰਪਾ ਦੇ ਸਦਕਾ ਚਾਨਣ ਪੈਦਾ ਕਰਦੀ ਹੈ। ਸੋ ਸਾਧ ਸੰਗਤ ਜੀ, ਇਸ ਸਾਲ ਦੀ ਦੀਵਾਲੀ ਨੂੰ ਸੱਚਮੁੱਚ ਅਰਥਪੂਰਨ ਅਤੇ ਆਤਮਿਕ ਰੂਪ ਵਿੱਚ ਵਿਸ਼ੇਸ਼ ਬਣਾਉਣ ਦੇ ਲਈ ਗੁਰੂ ਘਰ ਅਸੀਂ ਇਹ ਤਿੰਨ ਚੀਜ਼ਾਂ ਜ਼ਰੂਰ ਦੇ ਕੇ ਆਉਣੀਆਂ ਹਨ। ਤਾਂ ਸਾਧ ਸੰਗਤ ਜੀ, ਸਾਡੇ ਘਰ ਵਿੱਚ ਪਰਮ ਪਿਤਾ ਪਰਮੇਸ਼ਵਰ ਜੀ ਦੀ ਕਿਰਪਾ ਹੋਵੇਗੀ, ਸਾਡੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਜੋ ਅਸੀਂ ਗੁਰੂ ਘਰ ਦੇ ਕੇ ਆਉਣੀ ਹੈ, ਉਹ ਹੈ ਸਾਧ ਸੰਗਤ ਜੀ ਆਪਣੀ ਮੱਤ ਅਤੇ ਹਉਮੈ ਨੂੰ ਅਸੀਂ ਗੁਰੂ ਦੇ ਘਰ ਵਿੱਚ ਦੇ ਕੇ ਆਉਣਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਗੁਰੂ ਘਰੇ ਜਾਓ, ਆਪਣੀ ਮੱਤ ਜਾਂ ਅਹੰਕਾਰ ਨੂੰ ਘਰ ਵਿੱਚ ਹੀ ਛੱਡ ਕੇ ਆਓ, ਕਿਉਂਕਿ ਸਾਡੀ ਮਨੁੱਖੀ ਮੱਤ ਅਕਸਰ ਹੀ ਅਹੰਕਾਰ ਨਾਲ ਭਰੀ ਰਹਿੰਦੀ ਹੈ। ਅਸੀਂ ਸੋਚਦੇ ਹਾਂ ਮੈਂ ਸਭ ਕੁਝ ਜਾਣਦਾ ਹਾਂ ਜਾਂ ਮੈਂ ਸਭ ਕੁਝ ਜਾਣਦੀ ਹਾਂ, ਮੇਰੇ ਜਿੰਨਾ ਕੌਣ ਜਾਣ ਸਕਦਾ ਹੈ, ਮੈਂ ਤਾਂ ਸਭ ਕੁਝ ਕਰ ਸਕਦੀ ਹਾਂ, ਸਭ ਕੁਝ ਕਰ ਸਕਦਾ ਹਾਂ ਅਤੇ ਮੇਰਾ ਹਰ ਫੈਸਲਾ ਸਹੀ ਹੋਵੇਗਾ। ਪਰ ਸਾਧ ਸੰਗਤ ਜੀ, ਮੈਂ ਹੀ ਜਿਹੜਾ ਹੈ ਨਾ, ਉਹ ਪਹਿਲਾਂ ਅੰਧਕਾਰ ਹੈ ਜੋ ਸਾਡੀ ਜ਼ਿੰਦਗੀ ਵਿੱਚ ਰੌਸ਼ਨੀ ਨੂੰ ਬੁਝਾ ਰਿਹਾ ਹੈ। ਜਦੋਂ ਤੱਕ ਅਸੀਂ ਆਪਣੇ ਹੰਕਾਰ ਨੂੰ, ਇਸ ਰਾਖ ਨੂੰ ਗੁਰੂ ਚਰਨਾਂ ਵਿੱਚ ਸਮਰਪਿਤ ਨਹੀਂ ਕਰ ਦਿੰਦੇ, ਉਦੋਂ ਤੱਕ ਸਾਡੇ ਜੀਵਨ ਵਿੱਚ ਗੁਰੂ ਦਾ ਸੱਚਾ ਪ੍ਰਕਾਸ਼ ਆ ਹੀ ਨਹੀਂ ਸਕਦਾ। ਸੋ ਦੀਵਾਲੀ ਤੋਂ ਪਹਿਲਾਂ ਗੁਰੂ ਘਰੇ ਜਾਓ ਤੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਹ ਸਧਾਰਨ ਪ੍ਰਾਰਥਨਾ ਕਰੋ, ਸੱਚੇ ਪਾਤਸ਼ਾਹ, ਮੇਰੀ ਮੱਤ ਨੂੰ ਆਪਣੀ ਮੱਤ ਨਾਲ ਬਦਲ ਦਿਓ, ਮੈਨੂੰ ਆਪਣੀ ਸਮਝ ਅਤੇ ਗਿਆਨ ਦੀ ਰੌਸ਼ਨੀ ਨਾਲ ਬਖਸ਼ਿਸ਼ ਕਰ ਦਿਓ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਦੀ ਅਸਲੀ ਸ਼ੁਰੂਆਤ ਹੋਵੇਗੀ। ਜਦੋਂ ਗੁਰੂ ਦੀ ਮੱਤ ਸਾਡੇ ਮਨ ਵਿੱਚ ਵਸਦੀ ਹੈ ਨਾ, ਗੁਰੂ ਦੇ ਵਿਚਾਰ ਸਾਡੀ ਮੱਤ ਵਿੱਚ ਆਉਣੇ ਸ਼ੁਰੂ ਹੁੰਦੇ ਹਨ, ਤਾਂ ਸਾਧ ਸੰਗਤ ਜੀ ਸਾਡੀ ਬੁੱਧੀ ਫਿਰ ਸਾਫ਼ ਹੋ ਜਾਂਦੀ ਹੈ, ਸਾਡੇ ਕਰਮ ਸੁੱਚੇ ਹੋ ਜਾਂਦੇ ਹਨ ਤੇ ਪਵਿੱਤਰ ਹੋ ਜਾਂਦੇ ਹਨ ਤੇ ਸਾਡੇ ਘਰ ਵਿੱਚ ਨਾ ਸਿਰਫ ਪੈਸੇ ਦੀ ਦੌਲਤ ਸਗੋਂ ਸ਼ਾਂਤੀ, ਪਿਆਰ ਅਤੇ ਸੁੱਖ ਦੀ ਅਨਮੋਲ ਦੌਲਤ ਵੀ ਆਉਂਦੀ ਹੈ। ਤੇ ਨਾਲ ਹੀ ਸਾਧ ਸੰਗਤ ਜੀ, ਅਹੰਕਾਰ ਨੂੰ ਤਿਆਗਣ ਦਾ ਇਹ ਛੋਟਾ ਜਿਹਾ ਕਦਮ ਤੁਹਾਡੀ ਜ਼ਿੰਦਗੀ ਨੂੰ ਰੌਸ਼ਨੀ ਦੇ ਰਾਹ ਤੇ ਲੈ ਕੇ ਜਾਵੇਗਾ। ਸਾਧ ਸੰਗਤ ਜੀ, ਦੂਸਰੀ ਜਿਹੜੀ ਚੀਜ਼ ਹੈ ਜੋ ਅਸੀਂ ਗੁਰੂ ਘਰ ਦੇ ਕੇ ਆਉਣੀ ਹੈ, ਉਹ ਹੈ ਸਾਧ ਸੰਗਤ ਜੀ ਗੁਰੂ ਘਰ ਜਾ ਕੇ ਆਪਣੀਆਂ ਸਾਰੀਆਂ ਦੁੱਖ ਪਰੇਸ਼ਾਨੀਆਂ ਨੂੰ ਗੁਰੂ ਦੇ ਚਰਨਾਂ ਵਿੱਚ ਰੱਖ ਆਓ। ਸਾਧ ਸੰਗਤ ਜੀ, ਅਕਸਰ ਅਸੀਂ ਗੁਰੂ ਘਰ ਜਾਂਦੇ ਹਾਂ ਕੁਝ ਮੰਗਣ ਦੀ ਇੱਛਾ ਨਾਲ, ਕੋਈ ਸੰਸਾਰਿਕ ਚੀਜ਼ ਮੰਗਦਾ ਹੈ, ਕੋਈ ਸਫਲਤਾ ਜਾਂ ਕੋਈ ਖੁਸ਼ੀ ਮੰਗਦਾ ਹੈ, ਪਰ ਇਸ ਵਾਰ ਸਾਨੂੰ ਕਹਿੰਦੇ ਹੈ ਕਿ ਮੰਗਣ ਨਹੀਂ ਜਾਣਾ, ਸਗੋਂ ਦੇਣ ਜਾਓ। ਸਾਡੇ ਸਾਰੇ ਹੀ ਦੁੱਖ, ਸਾਰੀਆਂ ਚਿੰਤਾਵਾਂ, ਸਾਰੇ ਡਰ ਤੇ ਸਾਰੀਆਂ ਪਰੇਸ਼ਾਨੀਆਂ ਨੂੰ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਆਓ। ਸਾਡੇ ਜੀਵਨ ਵਿੱਚ ਇਹ ਦੁੱਖ ਚਿੰਤਾਵਾਂ ਸਾਨੂੰ ਰੱਖਣ ਲਈ ਨਹੀਂ ਮਿਲੀਆਂ, ਸਗੋਂ ਇਹਨਾਂ ਨੂੰ ਛੱਡਣ ਲਈ ਮਿਲੀਆਂ ਹਨ। ਸੋ ਜਦੋਂ ਅਸੀਂ ਗੁਰੂ ਦੇ ਦਰਬਾਰ ਵਿੱਚ ਆਪਣਾ ਸਾਰਾ ਬੋਝ ਰੱਖ ਦੇਵਾਂਗੇ, ਪਰਮਾਤਮਾ ਜੀ ਸਾਡੇ ਤੇ ਕਿਰਪਾ ਕਰਨਗੇ, ਸਾਡੀ ਆਤਮਾ ਹੌਲੀ ਹੋ ਜਾਵੇਗੀ।
ਸਾਡਾ ਮਨ ਜਿਹੜਾ ਹੈ ਪਹਿਲਾਂ ਚਿੰਤਾਵਾਂ ਤੇ ਡਰ ਨਾਲ ਭਰਿਆ ਹੋਇਆ ਸੀ, ਖਾਲੀ ਅਤੇ ਸ਼ਾਂਤ ਹੋ ਜਾਵੇਗਾ। ਇਸ ਖਾਲੀ ਮਨ ਵਿੱਚ ਫਿਰ ਰੱਬ ਦੀ ਅਨੰਤ ਰੌਸ਼ਨੀ ਵਾਸ ਕਰ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਸੰਗਰਾਂਦ ਵਾਲੇ ਦਿਨ ਗੁਰੂ ਘਰ ਜਾਣਾ ਹੈ ਤੇ ਕੁਝ ਮੰਗਣ ਦੀ ਬਜਾਏ ਆਪਣੀਆਂ ਚਿੰਤਾਵਾਂ, ਪਰੇਸ਼ਾਨੀਆਂ, ਬੇਚੈਨੀਆਂ ਤੇ ਕਲੇਸ਼ਾਂ ਨੂੰ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਦੇਣਾ ਹੈ। ਆਪਣੇ ਅੰਦਰੋਂ ਪੰਜ ਕੁਰੀਤੀਆਂ ਨੂੰ ਦੂਰ ਕਰਕੇ ਆਉਣਾ ਹੈ। ਜਦੋਂ ਤੁਸੀਂ ਗੁਰੂ ਦੇ ਚਰਨਾਂ ਵਿੱਚ ਇਹ ਸਭ ਕੁਝ ਛੱਡ ਕੇ ਵਾਪਸ ਆਉਂਦੇ ਹੋ ਤਾਂ ਸਾਧ ਸੰਗਤ ਜੀ, ਤੁਸੀਂ ਮਹਿਸੂਸ ਕਰੋਗੇ ਤੁਹਾਡੇ ਘਰ ਦੀ ਹਵਾ ਤੱਕ ਬਦਲ ਗਈ ਹੈ, ਤੁਹਾਡੇ ਜੀਵਨ ਦਾ ਬੋਝ ਹਲਕਾ ਹੋ ਜਾਵੇਗਾ, ਸ਼ਾਂਤੀ ਤੇ ਦੌਲਤ ਤੁਹਾਡੇ ਜੀਵਨ ਵਿੱਚ ਆਪਣੇ ਆਪ ਚਲੀ ਆਵੇਗੀ। ਸਾਧ ਸੰਗਤ ਜੀ, ਤੀਸਰੀ ਜੋ ਚੀਜ਼ ਹੈ ਜੋ ਅਸੀਂ ਗੁਰੂ ਘਰ ਦੇ ਕੇ ਆਉਣੀ ਹੈ, ਉਹ ਹੈ ਸਾਧ ਸੰਗਤ ਜੀ ਘਰ ਤੋਂ ਦੇਗ ਪ੍ਰਸ਼ਾਦ ਤਿਆਰ ਕਰਕੇ ਗੁਰੂ ਦੀਆਂ ਸੰਗਤਾਂ ਵਿੱਚ ਵੰਡਣ ਦੀ ਪ੍ਰਕਿਰਿਆ। ਸਾਧ ਸੰਗਤ ਜੀ, ਇਹ ਤੀਜਾ ਅਤੇ ਸਭ ਤੋਂ ਮਹੱਤਵਪੂਰਨ ਕਦਮ ਹੈ। ਦੀਵਾਲੀ ਦਾ ਅਸਲੀ ਚਮਤਕਾਰ ਸਾਂਝਾ ਅਤੇ ਸੇਵਾ ਵਿੱਚ ਲੁਕਿਆ ਹੁੰਦਾ ਹੈ। ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਦੇਗ ਜਾਂ ਪ੍ਰਸ਼ਾਦ ਤਿਆਰ ਕਰਦੇ ਹੋ ਤਾਂ ਸਾਧ ਸੰਗਤ ਜੀ, ਉਹ ਸਿਰਫ ਆਟੇ, ਸ਼ੱਕਰ ਜਾਂ ਘਿਓ ਦਾ ਮਿਸ਼ਰਣ ਨਹੀਂ ਹੁੰਦਾ। ਇਹ ਤੁਹਾਡੀ ਸ਼ਰਧਾ ਤੇ ਤੁਹਾਡੇ ਪਿਆਰ ਤੇ ਤੁਹਾਡੇ ਸ਼ੁਕਰਾਨੇ ਦਾ ਸੰਕੇਤ ਹੁੰਦਾ ਹੈ। ਜਦੋਂ ਤੁਸੀਂ ਇਸ ਪ੍ਰਸ਼ਾਦ ਨੂੰ ਗੁਰੂ ਘਰ ਲੈ ਕੇ ਜਾਓਗੇ, ਸੰਗਤਾਂ ਵਿੱਚ ਵੰਡ ਦਿੰਦੇ ਹੋ, ਤਾਂ ਸਾਧ ਸੰਗਤ ਜੀ, ਤੁਹਾਡੀ ਇਹ ਸੇਵਾ ਗੁਰੂ ਦੇ ਚਰਨਾਂ ਤੱਕ ਪਹੁੰਚ ਜਾਂਦੀ ਹੈ। ਫਿਰ ਸਾਧ ਸੰਗਤ ਜੀ, ਦੇਗ ਵੰਡਣਾ ਸਿਰਫ ਭੋਜਨ ਵੰਡਣਾ ਨਹੀਂ ਹੁੰਦਾ। ਇਹ ਦੇਗ ਵੰਡਣਾ ਸਿਰਫ ਭੋਜਨ ਤੱਕ ਹੀ ਅਸੀਂ ਸੀਮਤ ਕਰ ਚੁੱਕੇ ਹਾਂ, ਪਰ ਇਹ ਸੇਵਾ ਦਾ ਪ੍ਰਤੀਕ ਹੁੰਦਾ ਹੈ, ਇਹ ਸ਼ੁਕਰਾਨੇ ਦਾ ਪ੍ਰਤੀਕ ਹੈ। ਜੋ ਵਿਅਕਤੀ ਗੁਰੂ ਘਰ ਵਿੱਚ ਸ਼ਰਧਾ ਨਾਲ ਪ੍ਰਸ਼ਾਦ ਵੰਡਦਾ ਹੈ, ਉਸ ਦਾ ਜੀਵਨ ਕਦੇ ਵੀ ਖਾਲੀ ਨਹੀਂ ਰਹਿੰਦਾ। ਗੁਰੂ ਦੀ ਕਿਰਪਾ ਨਾਲ ਵੰਡਿਆ ਹੋਇਆ ਪ੍ਰਸ਼ਾਦ ਰੱਬ ਵੱਲੋਂ ਦੌਲਤ, ਸੁੱਖ ਅਤੇ ਸ਼ਾਂਤੀ ਦੇ ਰੂਪ ਵਿੱਚ ਵਾਪਸ ਵੀ ਆਉਂਦਾ ਹੈ। ਸਾਧ ਸੰਗਤ ਜੀ, ਇਸ ਲਈ ਇਸ ਦੀਵਾਲੀ ਦੇ ਮੌਕੇ ਤੇ ਪਹਿਲਾਂ ਪਹਿਲਾਂ ਤੁਸੀਂ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਸਾਹਿਬ ਜਾਣਾ ਹੈ, ਆਪਣੇ ਹੱਥਾਂ ਨਾਲ ਪ੍ਰਸ਼ਾਦ ਤਿਆਰ ਕਰਨਾ ਹੈ ਤੇ ਨਾਲ ਨਾਲ ਗੁਰਬਾਣੀ ਦਾ ਜਾਪ ਕਰਦੇ ਜਾਣਾ ਹੈ। ਗੁਰੂ ਘਰ ਜਾ ਕੇ ਸੰਗਤਾਂ ਦੇ ਵਿੱਚ ਇਹ ਦੇਗ ਪ੍ਰਸ਼ਾਦ ਸਾਂਝਾ ਕਰੋ, ਵੇਖਿਓ ਕਿਵੇਂ ਤੁਹਾਡੇ ਜੀਵਨ ਵਿੱਚ ਸੁੱਖ ਆਵੇਗਾ, ਕਿਵੇਂ ਪਰਮ ਪਿਤਾ ਪਰਮੇਸ਼ਵਰ ਤੁਹਾਡੀ ਹਰ ਅਰਦਾਸ ਕਬੂਲ ਕਰਨਗੇ। ਤਾਂ ਫਿਰ ਸਾਧ ਸੰਗਤ ਜੀ, ਇਸ ਨੂੰ ਤਿਉਹਾਰ ਨਾ ਬਣਾਓ, ਇਸ ਨੂੰ ਆਪਣੀ ਆਤਮਾ ਦੇ ਅੰਦਰੂਨੀ ਚਾਨਣ ਨੂੰ ਜਗਾਉਣ ਦਾ ਇੱਕ ਮੌਕਾ ਬਣਾਓ। ਗੁਰੂ ਘਰ ਜਾਓ, ਆਪਣੇ ਨਾਲ ਇਹ ਤਿੰਨ ਚੀਜ਼ਾਂ ਜ਼ਰੂਰ ਲੈ ਕੇ ਜਾਓ। ਜਦੋਂ ਤੁਸੀਂ ਇਹਨਾਂ ਤਿੰਨ ਚੀਜ਼ਾਂ ਨੂੰ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੰਦੇ ਹੋ ਤਾਂ ਰੱਬ ਤੁਹਾਨੂੰ ਤਿੰਨ ਗੁਣਾ ਵਾਪਸ ਹੋ ਕੇ ਜ਼ਰੂਰ ਵਾਪਸ ਕਰਨਗੇ। ਸੱਚੀ ਮੱਤ, ਅਟੁੱਟ ਸ਼ਾਂਤੀ ਅਤੇ ਅਨਮੋਲ ਦੌਲਤ। ਕਿਉਂਕਿ ਦੀਵਾਲੀ ਸਿਰਫ ਬਾਹਰੀ ਚਮਕ ਦਾ ਨਾਮ ਨਹੀਂ, ਸਗੋਂ ਅੰਦਰੂਨੀ ਪ੍ਰਕਾਸ਼ ਦਾ ਵੀ ਇੱਕ ਮਹੱਤਵਪੂਰਨ ਨਾਮ ਮੰਨਿਆ ਜਾਂਦਾ ਹੈ। ਇਹ ਪ੍ਰਕਾਸ਼ ਸਿਰਫ ਤੇ ਸਿਰਫ ਗੁਰੂ ਦੇ ਦਰਬਾਰ ਵਿੱਚ ਹੀ ਮਿਲਦਾ ਹੈ। ਕਿਧਰਿਓਂ ਆਸੇ ਪਾਸੇ ਸਾਨੂੰ ਕੁਝ ਨਹੀਂ ਮਿਲਣਾ, ਬਸ ਭਟਕਣਾ ਹੀ ਮਿਲਣੀ ਹੈ।
ਇਸ ਲਈ ਇਸ ਸਾਲ ਦੀਵਾਲੀ ਤੋਂ ਪਹਿਲਾਂ ਪਹਿਲਾਂ ਗੁਰੂ ਦੇ ਦਰ ਤੋਂ ਸ਼ੁਰੂ ਕਰੋ। ਜਦੋਂ ਤੁਸੀਂ ਇਹ ਤਿੰਨ ਕਦਮ ਅਪਣਾ ਲਓਗੇ ਨਾ, ਤਾਂ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਉੱਪਰ ਐਸੀ ਕਿਰਪਾ ਕਰਨਗੇ ਕਿ ਤੁਹਾਡੀ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।